ਹਾਂਜੀ, ਉਹਦੀਆਂ ਨੇ ਗੱਲਾਂ ਤੇ ਉਹੀ ਖਿਆਲ ਹੈ, ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ। ਆਜੋ ਫਿਰ ਉਸ ਅਕਾਲ ਪੁਰਖ ਵਾਹਿਗੁਰੂ ਦੀਆਂ ਗੱਲਾਂ ਕਰੀਏ, ਉਹਦੀਆਂ ਬਾਤਾਂ ਪਾਈਏ। ਇਸ ਵੀਡੀਓ ਦੇ ਆਖਰ ਤੱਕ ਤੁਸੀਂ ਹੱਥ ਜੋੜ ਲੈਣੇ ਆ ਕਿ ਪਰਮਾਤਮਾ, ਤੇਰੀ ਖੇਡ ਸੱਚੀ ਬੜੀ ਅਚਰਜ ਆ। ਜਿਵੇਂ ਆਪਾਂ ਅਕਸਰ ਹੀ ਗੱਲ ਕਰੀਦੀ ਆ ਕਿ ਅਕਾਲ ਪੁਰਖ ਵਾਹਿਗੁਰੂ ਨੇ ਇਸ ਪੂਰੀ ਸ੍ਰਿਸ਼ਟੀ ਨੂੰ, ਇਸ ਕਾਇਨਾਤ ਨੂੰ ਕਿੰਨਾ ਖੂਬਸੂਰਤ ਬਣਾਇਆ ਤੇ ਉਹਦੇ ਵਿੱਚ ਕਿੰਨੇ ਰੰਗ ਨੇ, ਕਿੰਨੇ ਰੰਗਾਂ ਦੇ ਜੀਵ ਜੰਤੂ ਨੇ। ਤੇ ਕੋਈ ਵੀ ਸ਼ੈ ਪਰਮਾਤਮਾ ਨੇ ਬਿਨਾਂ ਮਤਲਬ ਤੋਂ ਨਹੀਂ ਬਣਾਈ। ਰੇਤ ਦਾ ਇੱਕ ਕਿਣਕਾ ਵੀ, ਉਹਦਾ ਹੋਣਾ ਵੀ ਕੋਈ ਨਾ ਕੋਈ ਮਤਲਬ, ਕੋਈ ਨਾ ਕੋਈ ਮਕਸਦ ਰੱਖਦਾ ਹੋਊਗਾ। ਸਾਨੂੰ ਗਿਆਨ ਨਹੀਂ ਹੈਗਾ, ਸਾਨੂੰ ਇਲਮ ਨਹੀਂ ਹੈਗਾ, ਉਹ ਗੱਲ ਵੱਖਰੀ ਆ। ਤੇ ਇਦਾਂ ਹੀ ਹੋਰ ਜੀਵ ਜੰਤੂ ਨੇ ਜਿਹੜੇ ਪਰਮਾਤਮਾ ਨੇ ਉਹਨਾਂ ਨੂੰ ਵੀ ਬਹੁਤ ਸਾਰੇ ਗੁਣਾਂ ਦੇ ਨਾਲ ਨਵਾਜਿਆ। ਅੱਜ ਆਪਾਂ ਗੱਲ ਮਖਿਆਲ ਦੀ ਮੱਖੀ ਦੀ ਕਰਨੀ ਆ। ਪਹਿਲਾਂ ਤਾਂ ਇਹਦੀ ਆ ਛੋਟੀ ਜਿਹੀ ਵੀਡੀਓ ਮੈਂ ਵਿੱਚ ਇਸ ਕਰਕੇ ਐਡ ਕੀਤੀ ਕਿ ਇਹਨੇ ਸੱਚੀ ਮੈਨੂੰ ਹੈਰਾਨ ਕਰਤਾ ਕਿ ਕਿੱਦਾਂ ਇੱਕ ਛੋਟੀ ਜਿਹੀ ਮਖਿਆਲ ਦੀ ਮੱਖੀ ਨੇ ਕੰਧ ਦੇ ਵਿੱਚੋਂ ਇੱਕ ਮੇਖ ਨੂੰ, ਇੱਕ ਕਿੱਲ ਨੂੰ ਬਾਹਰ ਕੱਢਤਾ, ਜੋ ਕਿ ਉਹਦੇ ਆਪਣੇ ਸਰੀਰ ਦੇ ਨਾਲੋਂ ਦੁੱਗਣੀ ਤਿੱਗਣੀ ਭਾਰੀ ਹੋ ਸਕਦੀ ਆ। ਖੈਰ, ਆਪਾਂ ਅਕਸਰ ਹੀ ਗੱਲ ਕਰੀਦੀ ਆ ਕਿ ਪਰਮਾਤਮਾ ਨੇ ਜਿਹਨੇ ਇਹਨਾਂ ਜੀਵ ਜੰਤੂਆਂ ਨੂੰ ਪੈਦਾ ਕੀਤਾ, ਉਸੇ ਅਕਾਲ ਪੁਰਖ ਵਾਹਿਗੁਰੂ ਨੇ ਇਹਨਾਂ ਨੂੰ ਰਹਿਣ ਸਹਿਣ ਦਾ ਤੌਰ ਤਰੀਕਾ ਦੱਸਿਆ, ਉਸੇ ਪਰਮਾਤਮਾ ਨੇ ਇਹਨਾਂ ਦੇ ਅੰਦਰ ਗੁਣ ਪੈਦਾ ਕੀਤੇ, ਉਸੇ ਪਰਮਾਤਮਾ ਨੇ ਇਹਨਾਂ ਨੂੰ ਰਿਜ਼ਕ ਦਿੱਤਾ, ਉਸੇ ਪਰਮਾਤਮਾ ਨੇ ਇਹਨਾਂ ਨੂੰ ਮਖਿਆਲ ਬਣਾਉਣ ਦਾ ਢੰਗ ਦਿੱਤਾ। ਪਹਿਲਾਂ ਲੋਕ ਇਸ ਤਰੀਕੇ ਦੇ ਨਾਲ ਡੱਬਿਆਂ ਦੇ ਵਿੱਚ ਮਖਿਆਲ ਦੀਆਂ ਮੱਖੀਆਂ ਨੇ ਜਿਹੜੀਆਂ ਉਹ ਆਪਣੇ ਘਰੇ ਰੱਖਦੇ ਹੁੰਦੇ ਸੀ, ਮਖਿਆਲ ਵੇਚਦੇ ਸੀਗੇ। ਫਿਰ ਥੋੜ੍ਹਾ ਜਿਹਾ ਇਹ ਮਾਡਰਨ ਯੁੱਗ ਹੋਇਆ, ਥੋੜ੍ਹਾ ਜਿਹਾ ਢੰਗ ਬਦਲ ਗਿਆ, ਤਾਂ ਫਿਰ ਇਸ ਤਰੀਕੇ ਦੇ ਨਾਲ ਰੱਖਣਾ ਸ਼ੁਰੂ ਕਰਤਾ। ਉਹ ਡੱਬਿਆਂ ਦੇ ਵਿੱਚ ਮਖਿਆਲ ਉਹ ਜਿੱਦਾਂ ਅੱਗੇ ਬਾਹਰ ਕੱਢਦੇ ਹੁੰਦੇ ਸੀ ਨਾ ਉਹਦਾ ਛੱਤਾ, ਤੇ ਉਹਨੂੰ ਦੱਬ ਕੇ ਨਿਚੋੜ ਕੇ ਕੱਢਦੇ ਸੀ। ਹੁਣ ਉਹ ਉਵੇਂ ਹੀ ਵਿੱਚੇ ਹੀ ਛੱਤੇ ਦੇ ਬਣਿਆ ਬਣਾਇਆ ਉਵੇਂ ਹੀ ਮਖਿਆਲ ਕਿਸੇ ਢੰਗ ਦੇ ਨਾਲ ਉਹ ਡੱਬਿਆਂ ਦੇ ਵਿੱਚ ਪਾ ਲੈਂਦੇ ਨੇ। ਪਰ ਇਹ ਤੋਂ ਵੀ ਅੱਗੇ ਹੁਣ ਮਾਡਰਨ ਯੁੱਗ ਹੋ ਗਿਆ ਤੇ ਲੋਕਾਂ ਨੇ ਮਖਿਆਲ ਦੀਆਂ ਮੱਖੀਆਂ ਨੂੰ ਘਰੇ ਰੱਖਣਾ ਇੱਕ ਸ਼ੋਅ ਪੀਸ ਹੀ ਬਣਾ ਲਿਆ। ਇੱਕ ਸ਼ੌਂਕ ਵੀ ਆ, ਇੱਕ ਸ਼ੋਅ ਪੀਸ ਵੀ ਆ। ਮਤਲਬ ਹੁਣ ਇੱਕ ਇਦਾਂ ਦਾ ਸ਼ੀਸ਼ੇ ਦਾ ਘਰ ਦੇ ਵਿੱਚ ਤੁਹਾਡੇ ਛੱਤਾ ਲੱਗ ਜਾਂਦਾ ਤੇ ਉਹਦਾ ਜਿਹੜਾ ਰਾਹ ਵਾ, ਮੂੰਹ ਆ ਜਿਹੜਾ, ਉਹ ਇੱਕ ਪੈਪ ਰਾਹੀਂ ਉਹ ਬਾਹਰਲੇ ਪਾਸੇ ਨਿਕਲ ਜਾਂਦਾ ਤੁਹਾਡੇ ਘਰ ਤੋਂ, ਤੇ ਉਹ ਪੈਪ ਰਾਹੀਂ ਉਹ ਮੱਖੀਆਂ ਅੰਦਰ ਆਉਂਦੀਆਂ ਤੇ ਬਾਹਰ ਜਾਂਦੀਆਂ ਨੇ। ਤੇ ਇਹ ਜਿਹੜਾ ਛੱਤਾ, ਇਹ ਤੁਸੀਂ ਆਪਣੇ ਘਰ ਦੇ ਅੰਦਰ ਲਾ ਸਕਦੇ ਹੋ। ਕਿਉਂ ਲੋਕ ਇਹ ਚੀਜ਼ਾਂ ਆਪਣੇ ਘਰ ਦੇ ਅੰਦਰ ਲੈ ਕੇ ਆਏ? ਆਪਾਂ ਨੂੰ ਪਤਾ ਵੀ ਜਿਹੜੀਆਂ ਮੱਖੀਆਂ ਨੇ ਉਹ